ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਜੀ ਵੀਰੋ, ਅੱਜ ਦੀ ਵੀਡੀਓ ਆਪਾਂ ਪਿੰਡ ਗੌਸਪੁਰਾ ਤੇ ਪਿੰਡ ਤੋਂ ਬਣਾ ਰਹੇ ਹਾਂ। ਇਹ ਪਿੰਡ ਬਾਜਾਖਾਨਾ ਬਰਨਾਲਾ ਰੋਡ ਤੇ ਸਲਾਬਪੁਰਾ ਤੇ ਜਲਾਲ ਦੇ ਵਿੱਚ ਆ ਜਾਂਦਾ ਪਿੰਡ ਜਲਪੁਰਾ ਭਾਈ ਉਹਦੇ ਨੇੜੇ ਆ। ਤੇ ਜਿਹੜੇ ਵੀਰ ਚੈਨਲ ਪੇਜ ਤੇ ਨਵੇਂ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੇ ਇੱਕ ਝੋਟੀ ਬਹੁਤ ਸ਼ਾਨਦਾਰ ਝੋਟੀ ਆ, ਜਿਹਦੀ ਆਪਾਂ ਵੀਡੀਓ ਬਣਾ ਰਹੇ ਆ ਤੇ ਤੁਹਾਨੂੰ ਝੋਟੀ ਵਿਖਾ ਰਹੇ ਆ।
ਬੋਲਾਂਗੇ ਵੀ ਦਰਮਿਆਨੇ ਕੱਦ ਚ ਆ।
ਝੋਟੀ ਦੀ ਲੰਬਾਈ, ਲੈਂਥ ਲੰਬਾਈ ਬਹੁਤ ਵਧੀਆ ਆ, ਵਧੀਆ ਆ ਤੇ ਝੋਟੀ ਰਾਜੀ ਮੂੰਹ।
ਦਰਮਿਆਨੇ ਚ ਨਹੀਂ। ਮੀਡੀਅਮ, ਦਰਮਿਆਨੇ ਮੀਡੀਅਮ ਦਾ ਕੱਦ ਆ, ਮਤਲਬ ਵੀ ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ।
ਸਭ ਤੋਂ ਪਹਿਲਾਂ ਆਪਾਂ ਤੁਸੀਂ ਇਹਦੀਆਂ ਬਰੀਕੀ ਦੀਆਂ ਕੁਆਲਟੀਆਂ ਦੇਖ ਸਕਦੇ ਹੋ ਝੋਟੀ ਦੀਆਂ। ਬਹੁਤ ਵਧੀਆ ਝੋਟੀ ਕੁਆਲਿਟੀ, ਛੋਟਾ ਸਿੰਗ ਤੇ ਗੋਲ ਸਿੰਗ ਆ ਬਿਲਕੁਲ, ਤੇ ਬਹੁਤ ਸ਼ਾਨਦਾਰ ਫੇਸ ਕੁਆਲਿਟੀ ਆ।
ਨਹੀਂ, ਬੋਲਾਂ ਤਾਂ ਪਤਾ ਨਹੀਂ
ਤੇ ਇਹ ਬਾਕੀ ਤੁਸੀਂ ਝੋਟੀ ਦੀ ਸੰਭਾਈ ਸਭੂਈ ਚੰਗੀ ਝੋਟੀ ਦੀ ਕੀਤੀ ਹੋਈ ਆ।
ਦੱਸਣਾ ਜ਼ਰੂਰੀ ਆ ਤਾਂ ਹੀ ਗੱਲ।
ਤੇ ਆਪਾਂ ਜੇ ਲੇਵੇ ਦੀ ਗੱਲ ਕਰ ਲਈਏ ਤਾਂ ਪਿੱਛੇ ਲੇਵਾ ਇਹਦਾ ਬੈਕ ਤੋਂ ਲੇਵਾ ਕਾਫੀ ਚੰਗਾ ਦੱਸਿਆ ਵੀ ਪਿੱਛੋਂ ਬੈਕ ਤੱਕ ਲੇਵਾ ਕੱਢ ਰਹੀ, ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਵੀ ਇਹ ਹਰਿਆਣੇ ਵਾਲੇ ਜਿਵੇਂ ਕਹਿੰਦੇ ਵੀ ਬੈਕ ਤੱਕ ਜੇ ਉੱਪਰ ਤੱਕ ਪਸ਼ੂ ਲੇਵਾ ਕੱਢਦਾ ਆ ਤੇ ਬਹੁਤ ਵਧੀਆ ਦੁੱਧ ਨਾਲ ਰਹਿੰਦਾ ਆ।
ਐਂ ਤਾਂ ਨਹੀਂ ਦੱਸਣਾ ਕੋਈ ਕਰਦਾ ਹੀ ਨਹੀਂ, ਕਿਵੇਂ ਦੱਸਣੀ।
ਬਾਕੀ ਤੁਹਾਨੂੰ ਨੇੜੇ ਤੋਂ ਵਿਖਾਉਂਦੇ ਆ, ਬਹੁਤ ਵਧੀਆ ਇਹ ਚੌੜਾ ਤੇ ਪਿੱਛੇ ਤੱਕ ਲੱਤਾਂ ਤੋਂ ਬਾਹਰ ਤੱਕ ਲੇਵਾ ਕੱਢੂਗੀ। ਤੇ ਦੇਖ ਸਕਦੇ ਬਹੁਤ ਸ਼ਾਨਦਾਰ ਝੋਟੀ ਆ ਤੇ ਪਿੱਛੋਂ ਤੋਂ ਚੌੜੀ ਵੀ ਝੋਟੀ ਬਹੁਤ ਜ਼ਿਆਦੀ ਆ। ਵੀ ਇਹੋ ਜਿਹੇ ਘੱਟ ਹੀ ਪਸ਼ੂ ਆਮ ਮਾਰਕੀਟ 'ਚ ਵਿਕਣ ਲਈ ਨਿਕਲਦੇ ਆ। ਤੇ ਪਿੱਛੋਂ ਤੋਂ ਝੋਟੀ ਝੋਟੀ ਚੌੜੀ ਬਹੁਤ ਆ। ਬਾਕੀ ਸਿੰਗਲ ਹੱਡੀ ਦੀ ਆ, ਜਿਵੇਂ ਕਹਿੰਦੇ ਨੇ ਉੱਪਰ ਵੀ ਇੱਕ ਹੱਡੀ ਹੋਣੀ ਜ਼ਰੂਰੀ ਆ, ਤੇ ਸਿੰਗਲ ਹੱਡੀ ਆ। ਤੁਹਾਨੂੰ ਪਤਲੀ ਬੂਥੀ, ਲੰਮੀ, ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਬਾਕੀ ਆਪਾਂ ਹੋਰ ਪ੍ਰੋਪਰ ਜਾਣਕਾਰੀ ਵੀਰ ਤੋਂ ਲੈ ਕੇ ਤੁਹਾਨੂੰ ਦੱਸਾਂਗੇ। ਤੇ ਬਾਕੀ ਤੁਹਾਨੂੰ ਨੇੜੇ ਤੋਂ ਥਣ ਵਿਖਾਉਣੇ ਆ। ਇਹ ਝੋਟੀ ਮਤਲਬ ਨਾ ਖਰਾਬੀ ਕਰੇ। ਵੇਖੋ ਜੀ, ਥਣਾਂ ਦੀ ਸਾਈਡ ਤੋਂ ਵੀ ਵਿੱਥੀ ਬਹੁਤ ਚੰਗੀ ਆ ਤੇ ਇਸ ਚਾਰੇ ਪਾਸੋਂ ਵੀ ਇੱਥੇ ਇੱਕੋ ਜਿਹੀ ਨਹੀਂ ਆ। ਤੇ ਜਿਹੜੇ ਥਣ ਆ, ਥਣ ਜਿਹੜੇ ਆ ਉਹ ਮੁੱਠੀ ਮੁੱਠੀ ਜਿਹੇ ਨਹੀਂ ਆ। ਤੇ ਲੇਵੇ ਉੱਤੇ ਤੁਸੀਂ ਨਾੜਾਂ ਵੀ ਦੇਖ ਸਕਦੇ ਹੋ। ਹਜੇ ਮਤਲਬ ਝੋਟੀ ਦੇ ਸੂਣ ਦੇ ਵਿੱਚ ਵੀ ਵੀਰ ਕਾਫੀ ਤੁਹਾਨੂੰ ਦੱਸਦਾ, ਪ੍ਰੋਪਰ ਜਾਣਕਾਰੀ ਲਈ ਪੁੱਛਾਂਗੇ। ਪਰ ਤੁਸੀਂ ਲੇਵਾ ਤੁਹਾਡਾ ਇੱਥੇ ਫੜ ਕੇ ਵਾਰ-ਵਾਰ ਵੇਖਣ ਨੂੰ ਜੀ ਕਰੂਗਾ। ਬਹੁਤ ਸ਼ਾਨਦਾਰ। ਅਗਲੇ ਥਣ ਵੀ ਉੱਡੇ ਆ ਤੇ ਮਗਰਲੇ ਵੀ ਉੱਡੇ ਆ। ਆਮ ਕਈ ਵਾਰੀ ਛੋਟੇ ਵੱਡੇ ਥਣ ਹੁੰਦੇ ਆ ਤੇ ਮੇਰੇ ਹਿਸਾਬ ਨਾਲ ਇਹਦੇ ਦੁੱਧ ਵੀ ਜਿਹੜਾ ਥਣਾਂ ਦੇ ਵਿੱਚੋਂ ਅੱਗੇਲੇ ਤੇ ਪਿਛਲਿਆਂ ਚੋਂ ਤਕਰੀਬਨ ਸੇਮ ਦੁੱਧ ਰਹੂਗਾ। ਇਹ ਦੁੱਧ ਨੂੰ ਚੰਗੀ ਨਿਕਲ ਸਕਦੀ ਝੋਟੀ। ਤੇ ਬਾਕੀ ਤੁਸੀਂ ਆਪਦੀ ਸਮਝ ਨਾਲ ਵੀ ਖਰੀਦਣੀ ਆ। ਤੁਹਾਨੂੰ ਬੈਗ ਤੋਂ ਫਿਰ ਪਿੱਛੇ ਵਿਖਾ ਦਿੰਦੇ ਆ। ਬੈਗ ਤੋਂ ਲੇਵਾ ਵੇਖਾ, ਬਹੁਤ ਚੌੜੇ ਲੇਵੇ ਦੀ ਮੱਝ ਬਣੂਗੀ, ਵੀ ਖੁੱਲੇ ਲੇਵੇ ਦੀ ਮੱਝ ਬਣੂਗੀ ਇਹ। ਤੁਸੀਂ ਦੇਖ ਸਕਦੇ ਤੁਰਦੀ ਤੋਂ ਵੀ ਆ ਵੀ ਮੱਝ ਬਹੁਤ ਸ਼ਾਨਦਾਰ ਤੇ ਚੌੜੇ ਲੇਵੇ ਦੀ ਝੋਟੀ ਆ। ਹਾਂਜੀ ਚਮਕੌਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਚਮਕੌਰ ਜੀ, ਜਿਹੜੀ ਇਹ ਝੋਟੀ ਆ ਇਹਦੀ ਪ੍ਰੋਪਰ ਡਿਟੇਲ ਸਾਨੂੰ ਦੱਸੋ ਵੀ ਇਹ 'ਚ ਸੂਣ 'ਚ ਕਿੰਨਾ ਟਾਈਮ ਰਹਿ ਗਿਆ?
ਇਹ ਦੂਜਾ ਸੂਆ ਵੀਰੇ।
ਅੱਛਾ, ਦੂਜਾ ਸੂਆ ਝੋਟੀ ਸੂਣਾ ਜੀ ਇਹ।
ਹਾਂਜੀ, ਤੇ ਪੰਜ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਅੱਛਾ, ਪੰਜ ਅਕਤੂਬਰ ਨੂੰ, ਪੰਜ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ ਹਾਂਜੀ।
ਤੇ ਦਿਨ ਉੱਤੇ ਵੀ ਲੈ ਸਕਦੀ ਆ ਕਿ ਮੰਨ ਲਓ ਉੱਤੇ ਦਾ ਉੱਤੇ ਵੀ ਲੈ ਸਕਦੀ ਆ ਜੀ।
ਹਾਂ ਹਾਂਜੀ, ਇੱਕ ਦੋ ਦਿਨ ਲੈ ਸਕਦੀ ਆ, ਬਾਕੀ ਹਜੇ ਪਤਾ ਨਹੀਂ ਝੋਟੀ ਨੂੰ।
ਤੇ ਦੁੱਧ ਤੋਂ ਕਿੰਨੀ ਉਮੀਦ ਤੁਹਾਨੂੰ ਵੀ ਦੇ ਸਕਦੀ ਹੈ?
ਚੌਦਾਂ ਕਿਲੋ ਦੁੱਧ ਦੇ ਦੂਗੀ।
ਹੈ ਚੌਦਾਂ ਕਿਲੋ।
ਹਾਂਜੀ ਹਾਂਜੀ।
ਵਾਹ ਜੀ ਵਾਹ। ਇਹ ਵੇਖੋ ਜੀ, ਇਹ ਇਹ ਇਮਾਨਦਾਰੀ ਹੈ ਜੀ ਇਹ ਵੀ ਚੌਦਾਂ ਕਿਲੋ ਦੁੱਧ। ਇਮਾਨਦਾਰੀ ਐਵੇਂ ਆ ਵੀ ਝੋਟੀ ਇੰਨੀ ਚੰਗੀ ਹੋਵੇ ਤੇ ਆਮ ਕਿਸੇ ਵਪਾਰੀ ਦੇ ਕੋਲ ਹੁੰਦੀ ਤੇ ਉਹਨੇ ਆਖਣਾ ਸੀ ਬਈ ਇਹ ਅਠਾਰਾਂ ਉੱਨੀ ਕਿਲੋ ਦੁੱਧ ਦੇ ਦੂਗੀ, ਤੇ ਪਰ ਮੇਰੇ ਸਾਹਮਣੇ ਇਹ ਚੌਦਾਂ ਕਿਲੋ ਦੁੱਧ ਕਿਹਾ ਇਹਨਾਂ ਨੇ, ਪਰ ਝੋਟੀ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਦੇ ਸਕਦੀ ਵੀ ਇਹ ਮੇਰੀ ਪਰਖ ਮੁਤਾਬਕ। ਤੇ ਬਾਕੀ ਤੁਸੀਂ ਆਪਦੀ ਸਮਝਣਾ ਵੀ ਖਰੀਦਣਾ ਆ ਵੀ ਇਹੋ ਜਿਹੇ ਵੀ ਘੱਟ ਹੀ ਪਸ਼ੂ ਵੀ ਵਿਕਣ ਲਈ ਨਿਕਲ ਕੇ ਬਾਹਰ ਆਉਂਦੇ ਆ ਜੀ। ਇਹਦੇ ਕਿਹੜਾ ਸੀਮਨ ਲੱਗਿਆ ਹੋਇਆ ਆ?
ਇਹ ਸਰਕਾਰੀ ਸੀਮਨ ਆ ਜੀ, ਚੰਗੇ ਰਿਕਾਰਡ ਦਾ ਹੈਗਾ।
ਜਸ ਅੱਛਾ, ਚੰਗੇ ਰਿਕਾਰਡ ਦਾ ਜੀ।
ਹਾਂਜੀ, ਪਰ ਸਟਰਾ ਨਹੀਂ ਸਮਝਿਆ।
ਅੱਛਾ, ਇਸ ਵੀ ਇਸ ਤਰ੍ਹਾਂ ਨਹੀਂ ਸਮਝਿਆ ਗਿਆ ਤੇ ਚੰਗੇ ਸੀਮਨ ਤੋਂ ਗੱਭਣ ਜੀ।
ਹਾਂਜੀ ਹਾਂਜੀ। ਹਾਂਜੀ।
ਮੱਝ ਦਾ ਕੀ ਰੇਟ ਮੰਗਦੇ ਜੀ?
ਰੇਟ ਵੀਰੇ ਇੱਕ ਪੈਂਤੀ।
ਅੱਛਾ, ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ
ਲਓ ਜੀ ਦੋਸਤੋ, ਇੱਕ ਲੱਖ ਪੈਂਤੀ ਹਜ਼ਾਰ ਵੀਰ ਨੇ ਝੋਟੀ ਦਾ ਰੇਟ ਕੀਤਾ ਆ ਤੇ ਬਿਲਕੁਲ ਵਾਜਬ ਰੇਟ ਆ। ਤੇ ਬਾਕੀ ਤੁਸੀਂ ਆਪਣੀ ਵੀ ਵੀਰ ਨੂੰ ਕੀਮਤ ਦਾ ਤੇ ਦੇਖੀ ਜਾਓਗੇ ਚੰਗੇ ਪਸ਼ੂ ਦੀ, ਤੇ ਚੰਗਾ ਪਸ਼ੂ ਧਾਣਿਆ ਤੇ ਤੁਸੀਂ ਇਹਨਾਂ ਤੋਂ ਖਰੀਦ ਸਕਦੇ ਹੋ ਜੀ। ਤੇ ਨਾਲ ਵਾਲਾ ਆਪਣੇ ਪਿੰਡ ਆਸੇ ਪਾਸੇ ਲੱਗਦੇ ਆ, ਉਹਨਾਂ ਦੀ ਡਿਟੇਲ ਦੱਸ ਦਿਓ ਵੀ ਕਿਸੇ ਨੇੜੇ ਪਿੰਡਾਂ 'ਚ ਵੀ ਪਤਾ ਲੱਗ ਸਕੇ।
ਹਾਂਜੀ। ਨੇੜੇ ਨੇੜੇ ਪਿੰਡ ਦਿਆਲਪੁਰਾ, ਭਾਈ ਕਾ, ਦੀਨਾ ਕੰਗੜ।
ਅੱਛਾ, ਦੀਨਾ ਕਾਂਗੜ ਜੀ।
ਹਾਂਜੀ।
ਤੇ ਸਾਈਡ ਦੇ ਨਾਲ ਪੱਖਰਵੜ ਪਿੰਡ ਆ ਗਿਆ, ਮੋਗੇ ਦੇ ਨਾਲ ਪਿੰਡ ਆ ਗਿਆ ਤੇ ਸਲਾਦਪੁਰਾ, ਜੰਗੀਆਂ ਇਹ ਪਿੰਡਾਂ ਦੇ ਨੇੜੇ ਆ।
ਪੱਖਰਵੜ ਪੱਖਰਵੜ ਆਉਂਦਾ। ਹਾਂਜੀ,
ਤੇ ਭਗਤਾ ਤਕਰੀਬਨ ਇੱਥੋਂ ਭਾਈ ਕਾ ਬਾਰਾਂ ਕਿਲੋਮੀਟਰ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਤੇ ਇਹ ਝੋਟੀ ਤੁਸੀਂ ਤੋਰ ਕੇ ਵਿਖਾਓ ਸਾਨੂੰ ਹੁਣ ਜੀ।
ਹਾਂਜੀ।
ਲਓ ਜੀ ਦੋਸਤੋ, ਝੋਟੀ ਤੁਹਾਨੂੰ ਹੁਣ ਤੋਰ ਕੇ ਵਿਖਾਉਂਦੇ ਆ ਤੇ ਤੋਰ ਦੇ ਵਿੱਚ ਤੁਸੀਂ ਬਿਲਕੁਲ ਪਰਖ ਕਰਨੀ ਆ ਬਰੀਕੀ ਦੇ ਵਿੱਚ। ਹੌਲੀ ਤੋਰ ਵੀਰ ਜੀ ਮਾੜੀ ਜੀ। ਝੋਟੀ ਥੋੜ੍ਹਾ ਜਿਹਾ ਹਨੇਰਾ ਪੈ ਰਿਹਾ। ਲਓ ਜੀ ਦੋਸਤੋ, ਝੋਟੀ ਦੀ ਤੋਰ ਕਮੀ ਪੇਸ਼ੀ ਕੋਈ ਨਹੀਂ ਹੈਗੀ। ਤੇ ਇੱਕ ਰੋਕੋਗੇ ਮਾੜਾ ਇੱਥੇ, ਕੋਈ ਗੱਲ ਨਹੀਂ। ਲਓ ਜੀ, ਤੁਸੀਂ ਦੇਖ ਸਕਦੇ ਹੋ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਕੁਆਲਿਟੀ ਲੇਵੇ ਦੀ ਆ ਤੇ ਤੋਰ ਪੱਖੋਂ ਕੋਈ ਕਮੀ ਪੇਸ਼ੀ ਨਹੀਂ। ਤੇ ਬਾਕੀ ਤੁਸੀਂ ਆਪਣੀ ਸਮਝਣਾ ਖਰੀਦਣਾ ਆ। ਤੇ ਹਾਂਜੀ ਵੀਰ ਜੀ, ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਆਪਣਾ ਜੀ।
ਮੋਬਾਈਲ ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਇਕਿਆਸੀ ਨੜਿਨਵੇਂ, ਜ਼ੀਰੋ ਇਕਿਆਸੀ ਨੜਿਨਵੇਂ।
ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਇਕਿਆਸੀ ਨੜਿਨਵੇਂ ਜੀ। ਲਓ ਜੀ, ਇਹ ਮੋਬਾਈਲ ਨੰਬਰ ਹੈ ਜੀ, ਸਕਰੀਨ 'ਤੇ ਵੀ ਚੱਲ ਰਿਹਾ।
ਹਾਂਜੀ।
ਤੁਸੀਂ ਇਸ ਨੰਬਰ 'ਤੇ ਸੰਪਰਕ ਕਰਕੇ ਇਹਨਾਂ ਦੇ ਤੋਂ ਮੱਝ ਖਰੀਦ ਸਕਦੇ ਹੋ। ਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।